ਹਾਂਜੀ ਦੋਸਤੋ, ਸਾਰੇ ਵੀਰ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਹੁੰਚ ਚੁੱਕੇ ਹਾਂ ਦੁਕਾਨ ਤੇ ਤੇ ਵੀਰਾ ਬੁਲਾਇਆ ਹੋਇਆ ਸੀਗਾ ਕਾਲਾ, ਇਹ ਬਣਾ ਰਿਹਾ ਡਰਾਇੰਗ। ਥੋੜ੍ਹਾ ਜਿਹਾ ਕੰਮ ਆਇਆ ਹੋਇਆ ਸੀਗਾ ਸ਼ੀਸ਼ੇ ਦਾ। ਤੇ ਮੇਰਾ ਛੋਟਾ ਬ੍ਰਦਰ ਕਾਲੂ, ਇਹ ਵੀ ਪਹੁੰਚ ਚੁੱਕਿਆ ਤੇ ਤੁਹਾਨੂੰ ਦਿਖਾਵਾਂਗੇ ਡਰਾਇੰਗ ਵੀ ਇਹ ਕਿੱਦਾਂ ਦੀ ਬਣਾਉਣੀ ਹੈ ਹਨਾ। ਤੇ ਵੀਰਾ ਸਾਡਾ ਬਣਾ ਰਿਹਾ ਕਾਲਾ ਡਰਾਇੰਗ। ਤੇ ਸਰ, ਕਿੱਦਾਂ ਦੀ ਡਰਾਇੰਗ ਬਣਾਉਣੀ ਹੈ ਇਹ? ਤੇ ਆਹ ਡਰਾਇੰਗ ਬਣਾਉਣੀ ਆ। ਜਦੋਂ ਕਿ ਇਹ ਪ੍ਰੋਪਰ ਬਣ ਗਈ, ਤੁਹਾਨੂੰ ਜ਼ਰੂਰ ਦਿਖਾਵਾਂਗੇ। ਜੁੜੇ ਰਹੋ ਵਲੌਗ ਦੇ ਨਾਲ। ਤੇ ਦੇਖੋ, ਕਾਲਾ ਵੀਰਾ ਪੂਰੀ ਰੀਝ ਨਾਲ ਲੱਗਿਆ ਹੋਇਆ ਹਨਾ। ਤੇ ਜਿਹਨੇ ਵੀ ਕੋਈ ਕੰਮ ਕਰਾਉਣਾ ਹੋਵੇ ਡਰਾਇੰਗ ਦਾ, ਸ਼ੀਸ਼ਾ ਕਟਿੰਗ ਦਾ ਹਨਾ, ਸਾਡੇ ਲਵੇ ਜ਼ਰੂਰ ਪਹੁੰਚਿਓ। ਤੇ ਵੀਰਾ ਡਰਾਇੰਗ ਬਣਾਉਂਦਾ ਕਾਲਾ, ਤੇ ਇਹਦੀ ਹੱਥ ਦੀ ਸਫਾਈ ਬਹੁਤ ਵਧੀਆ ਕੰਮ ਦੀ ਹਨਾ, ਵੀ ਜ਼ਰੂਰ ਵਿਜ਼ਿਟ ਕਰਿਓ। ਤੇ ਸਾਹਨੀ ਹਸਪੀਟਲ ਰੋਡ, ਨਾਭਾ। ਠੀਕ ਹੈ ਜੀ, ਧੰਨਵਾਦ, thank you, ਬਣੇ ਰਹੋ ਐਂਡ ਤੱਕ। ਹਾਂਜੀ ਦੋਸਤੋ, ਆ ਗਏ ਆਪਾਂ ਦੁਬਾਰੋਂ ਫੇਰ ਤੇ ਤੁਹਾਨੂੰ ਦਿਖਾਉਣਾ ਡਰਾਇੰਗ। ਡਰਾਇੰਗ ਆਪਣੀ ਬਣ ਚੁੱਕੀ ਆ ਤੇ ਗਮਲਾ, ਗਮਲੇ 'ਚ ਫੁੱਲ ਬਣਾ ਦਿੱਤਾ ਕਾਲੇ ਵੀਰ ਨੇ। ਤੁਸੀਂ ਦੇਖ ਸਕਦੇ ਹੋ ਸਾਰੀ ਡਰਾਇੰਗ। ਵੀਰ ਨੇ ਬਹੁਤ ਬਰੀਕੀ ਕਾਰੀਗਰੀ ਕੀਤੀ ਆ। ਤੇ ਤੁਸੀਂ ਲਾ ਲਓ ਵੀ ਵੀਰ ਨੂੰ ਲੱਗ ਗਿਆ ਹੋਊਗਾ ਘੰਟਾ, ਪੌਣਾ ਘੰਟਾ। ਤੇ ਆ ਵੀਰ ਹੁਣ ਦੂਜੇ ਪੇਜ ਦੀ ਰੈਡੀ ਕਰ ਰਹੇ ਨੇ ਹਨਾ। ਤੇ ਤੁਹਾਨੂੰ ਮਿਲਦੇ ਆ ਪੂਰੀ ਜਦੋਂ ਤਿਆਰ ਹੋ ਗਿਆ, ਐਂਡ ਰੈਡੀ ਹੋ ਗਿਆ, ਕਲਰ ਵੱਜੂ ਇਹ 'ਚ ਵਾਈਟ, ਵਾਈਟ ਕਲਰ ਵੱਜ ਕੇ ਪ੍ਰੋਪਰ ਤਿਆਰ ਹੋ ਗਿਆ, ਤੁਹਾਨੂੰ ਫੇਰ ਦਿਖਾਵਾਂਗੇ। ਜੁੜੇ ਰਹੋ ਬਲੌਗ ਨਾਲ। ਕਾਲੇ ਵੀਰ ਨਾਲ ਬਣਾ ਰਿਹਾ ਡਰਾਇੰਗਾਂ। ਹਾਂਜੀ ਦੋਸਤੋ, ਆਪਣੇ ਲਈ ਪਹੁੰਚ ਚੁੱਕਿਆ ਸੰਦੀਪ ਤੇ ਵੀਰੇ ਨੇ ਕਰਾਉਣਾ ਸ਼ੀਸ਼ੇ ਦਾ ਕੰਮ ਸਾਡੇ ਨੇ ਨੇ ਥੋੜੀ ਲੈ ਰਹੀ ਸਲਾਹ,
ਓਏ, ਉਹਦੇ ਨਾਲ ਬਣਾਈ ਜਾਂਦਾ ਵੀ ਬਾਬਾ ਬਣ ਜਾ ਨੀ ਬੇਬੀ ਮੇਰਾ ਨੀ ਘਟਾਓ।
ਕਹਿੰਦਾ ਪੈਸੇ ਥੋੜੇ ਜਿਹੇ ਜ਼ਿਆਦਾ ਕਰ ਲਿਓ, ਘਟਾ ਲਿਓ। ਕੋਈ ਗੱਲ ਨਹੀਂ ਗਾਇਸ, ਕੋਈ ਗੱਲ ਨਹੀਂ, ਆਪਾਂ ਘਟਾ ਲਾਂਗੇ, ਭਰਾ ਨੇ ਆਪਣੇ ਫਿਰ ਵੀ।
ਉਹ ਦੇਖ ਲਓ, ਰੇਟ ਸੁਣ ਕੇ ਭੱਜ ਜੂਗਾ ਹੁਣ।
ਹਾਂ, ਆਪਣਾ ਇਹਨਾਂ ਨੇ ਕੁੜਤਾ ਪਜਾਮਾ ਸੁਣਤਾ ਸੀਗਾ ਵਾਈਟ, ਤੇ ਆਪਾਂ ਨੂੰ ਬਹੁਤ ਜਾਇਜ਼ ਪੈਸੇ ਲਾਏ ਤੇ ਆਪਾਂ ਵੀ ਜਾਇਜ਼ ਹੀ ਲਾਵਾਂਗੇ, ਚਿੰਤਾ ਨਾ ਕਰੋ। ਓਕੇ ਗਾਇਸ, ਧੰਨਵਾਦ, ਜੁੜੇ ਰਹੋ ਬਲੌਗ ਨਾਲ। ਹਾਂਜੀ ਦੋਸਤੋ, ਸਾਡੇ ਲਈ ਪਹੁੰਚ ਚੁੱਕੇ ਨੇ ਅਵਤਾਰ ਸਬਜ਼ਾ, ਇਹ ਬਹੁਤ ਸੋਹਣੇ ਰਾਈਟਰ ਨੇ। ਤੇ ਇੱਧਰ ਬੈਠਾ ਵੀਰ ਹੇਮਰਾਜ ਜੀ। ਹੋਰ ਸੁਣਾਓ ਦੋਸਤੋ, ਠੀਕ ਹੋ ਤੁਸੀਂ ਸਾਰੇ? ਤੇ ਬਲੌਗ ਬਣ ਰਿਹਾ ਨਾ, ਤੁਹਾਨੂੰ ਪਹਿਲਾਂ ਡਰਾਇੰਗ ਦਿਖਾਈ ਤੀ ਬਣਦੀ ਹੋਈ, ਉਹ ਕੰਪਲੀਟ ਹੋ ਚੁੱਕੀ ਹੈ ਆਪਣੀ, ਤੁਸੀਂ ਦੇਖ ਸਕਦੇ ਹੋ ਨਾ। ਤੇ ਇਹਦਾ ਕਲਰ ਮਾਰਨਾ ਬਾਕੀ ਹੈ, ਹੁਣ ਲੁਕਿੰਗ ਤਿਆਰ ਕਰ ਰਹੇ ਸੀਗੇ। ਤੇ ਵੀਰਾ ਆ ਗਿਆ ਆਪਣਾ ਅਵਤਾਰ, ਕਹਿੰਦਾ ਵੀ ਆਪਾਂ ਸਟੋਰੀ ਪਈ ਆ ਆਪਣੇ ਲਵੇ ਨਾ, ਬਾਪੂ ਦਾ ਖੁੰਡਾ। ਤੇ ਇੱਧਰ ਵੀਰ ਪਹੁੰਚਿਆ ਹੇਮਰਾਜ ਸ਼ੈਲ, ਥੋੜ੍ਹੀ ਜਿਹੀ ਪ੍ਰੋਬਲਮ ਕਰਕੇ ਲੇਟ ਹੋ ਗਏ, ਇਹਨਾਂ ਤੋਂ ਆਇਆ ਨਹੀਂ ਗਿਆ।
ਤੇ ਤੁਹਾਨੂੰ ਦਿਖਾਉਣੇ ਆ ਬਾਕੀ ਹਨਾ ਵੀ ਕੱਲ੍ਹ ਦੀ ਸਟੋਰੀ 'ਚ ਦੇਖਿਓ ਤੁਸੀਂ, ਬਲੌਗ ਵੀ ਬਣਾਵਾਂਗੇ ਤੇ ਸਟੋਰੀ ਬਣਾਵਾਂਗੇ ਬਾਪੂ ਦਾ ਖੁੰਡਾ। ਤੁਹਾਨੂੰ ਦਿਖਾਵਾਂਗੇ ਵੀ ਬਾਪੂ ਦਾ ਖੁੰਡਾ ਹੁੰਦਾ ਕੀ ਆ ਹਨਾ ਜੀ, ਵੀ ਕਿਵੇਂ ਪੜਾਕੇ ਪੈਂਦੇ ਨੇ। ਕਿਉਂ ਅਵਤਾਰ ਜੀ? ਚਲੋ ਠੀਕ ਹੈ ਗਾਇਸ, ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ। ਤੇ ਅੱਜ ਦੇ ਬਲੌਗ 'ਚ ਇਹੀ ਆ, ਬਾਕੀ ਤੁਹਾਨੂੰ ਪੇਂਟ ਮਾਰ ਕੇ ਦਿਖਾਵਾਂਗੇ ਗਲਾਸ ਤੇ। ਓਕੇ।
ਸਾਰੀ ਸਾਰੀ ਸਟੋਰੀ ਉਹਨੂੰ ਦੱਸ ਜਾਂਦੀ ਆ।
ਹੂੰ ਤਰੀਕੇ ਦੱਸ।
ਵੀ ਤੈਨੂੰ ਇੱਕ ਤਰੀਕਾ ਦੱਸ ਦਿੰਦੀ ਆ ਉਹਨੂੰ ਵੀ ਕਿਵੇਂ ਕਰਨਾ ਤੈਂ। ਉਹ ਕਹਿੰਦਾ ਵੀ ਤੈਂ ਤਾਂ।
ਹਾਂਜੀ ਦੋਸਤੋ, ਆਪਾਂ ਹੋ ਗਏ ਤੇ ਫ੍ਰੀ, ਆਪਾਂ ਆਏ ਸੰਦੀਪ ਲਵੇ ਕਟਿੰਗ ਕਰਾਉਣਾ। ਸਾਨੂੰ ਉਰੇ ਮੇਰੇ ਡਾਕਟਰ ਸਾਹਿਬ ਡਾਕਟਰ ਸਾਹਿਬ ਚੱਲੇ ਤੇ ਇੱਧਰ ਬੈਠੇ ਨੇ ਸੰਦੀਪ ਜੀ ਤੇ ਉਹ ਬੈਠਾ ਮੇਰਾ ਭਰਾ ਛੋਟਾ ਕਾਲੂ। ਅਸੀਂ ਆਏ ਕਟਿੰਗ ਕਰਾਉਣਾ। ਜੇ ਸੋਨੇ ਵੀ ਕਟਿੰਗ ਕਰਾਉਣੀ ਆ, ਉਹ ਆਊ ਸੰਦੀਪ ਵੀਰੇ ਲਵੇ, ਬਹੁਤ ਘੈਂਟ ਕਟਿੰਗ ਕਰਦਾ ਵੀਰਾ। ਸੋ ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ 'ਚ। ਹੋਰ ਸੰਦੀਪ ਬ్రో, ਠੀਕ ਹੋ?